ਦੋਸਤੋ, ਇਹ ਘਟਨਾ ਤੁਸੀਂ ਸਭ ਨੇ ਸੁਣੀ ਹੈ ਕਿ ਕਿਵੇਂ ਪਟਿਆਲਾ ਦੇ ਵਿੱਚ ਪੁਲਿਸ ਦੇ ਕੁਝ ਇੰਸਪੈਕਟਰਾਂ ਤੇ ਮੁਲਾਜ਼ਮਾਂ ਵੱਲੋਂ ਇੱਕ ਫੌਜ ਦੇ ਕਰਨਲ ਨੂੰ ਬੁਰੀ ਤਰੀਕੇ ਨਾਲ ਕੁੱਟਿਆ ਗਿਆ। ਮੈਂ ਇਸ ਘਟਨਾ ਦੇ ਨਾਲ ਜੋੜਦਾ ਇੱਕ ਪੁਰਾਣੀ ਘਟਨਾ ਯਾਦ ਕਰਵਾਉਣੀ ਚਾਹੁੰਦਾ ਹਾਂ। 1959 ਦੀ ਘਟਨਾ ਹੈ, ਜਦੋਂ ਪੰਜਾਬ ਦੇ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਸਨ। ਪ੍ਰਤਾਪ ਸਿੰਘ ਕੈਰੋਂ ਦੇ ਨਾਲ ਜੁੜੀ ਫੌਜ ਦੀ ਇੱਕ ਘਟਨਾ ਤੁਹਾਡੇ ਨਾਲ ਸਾਂਝੀ ਕਰਦੇ ਹਾਂ। 1959 ਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ 5 ਜਾਟ ਰੈਜੀਮੈਂਟ ਉੱਥੇ ਮੌਜੂਦ ਸੀ। ਉਸ ਤੇ ਇੱਕ ਅਫਸਰ ਦੀ ਬਦਲੀ ਹੋਈ, ਉੱਥੋਂ ਉਸਨੇ ਜਾਣਾ ਸੀ, ਤਾਂ ਫੌਜ ਦੇ ਕਈ ਅਫਸਰ ਉਸ ਨੂੰ ਵਿਦਾਇਗੀ ਦੇਣ ਲਈ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਰੇਲਵੇ ਸਟੇਸ਼ਨ ਤੇ ਪਹੁੰਚਦੇ ਆ। ਰੇਲਵੇ ਸਟੇਸ਼ਨ ਤੇ ਪਹੁੰਚਦੇ ਆ, ਅਫਸਰ ਨੂੰ ਟ੍ਰੇਨ ਦੇ ਵਿੱਚ ਬਿਠਾਉਂਦੇ ਆ, ਗੱਲਾਂ ਬਾਤਾਂ ਕਰਦੇ ਟ੍ਰੇਨ 'ਚ ਬਿਠਾ ਦਿੰਦੇ ਆ, ਟ੍ਰੇਨ ਚੱਲ ਪੈਂਦੀ ਹੈ। ਉਸ ਤੋਂ ਬਾਅਦ ਜਦੋਂ ਵਾਪਸੀ ਕਰਦੇ ਆ ਤਾਂ ਅਫਸਰਾਂ ਦੇ ਨਾਲ ਉਹਨਾਂ ਦੀਆਂ ਪਤਨੀਆਂ ਵੀ ਸਨ। ਤਾਂ ਉੱਥੇ ਕੁਝ ਨੌਜਵਾਨ ਅਵਾਰਾਗਰਦੀ ਕਰਦੇ ਆਉਂਦੇ ਆ, ਰੌਲਾ ਰੱਪਾ ਪਾਉਂਦੇ ਆ ਤੇ ਇਹ ਸਭ ਕੁਝ ਕਰਦੇ ਆ, ਅਫਸਰਾਂ ਨੂੰ ਕੁਝ ਟਿੱਚਰਾਂ ਟੌਂਟ ਕਰਦੇ ਆ। ਤਾਂ ਇਸ ਦੇ ਦੌਰਾਨ ਉਹ ਇੱਕ ਅਫਸਰ ਦੀ ਪਤਨੀ ਦੇ ਨਾਲ ਛੇੜਖਾਨੀ ਵੀ ਕਰ ਜਾਂਦੇ ਆ। ਤਾਂ ਜਿਸ ਤੇ ਫੌਜ ਦੇ ਅਫਸਰ ਕੁਝ ਵਿਚਾਰ ਕਰਦੇ ਆ, ਚਰਚਾ ਕਰਦੇ ਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਗੁੱਸਾ ਆਉਂਦਾ ਹੈ, ਪਰ ਉਹ ਨੌਜਵਾਨ ਵੀ ਹਟਦੇ ਨਹੀਂ। ਤਾਂ ਇਸੇ ਦੌਰਾਨ ਜਦੋਂ ਮਾਮਲਾ ਵੱਧ ਜਾਂਦਾ ਤਾਂ ਫੌਜ ਦੇ ਅਫਸਰ ਉਹਨਾਂ ਦਾ ਪਿੱਛੇ ਭੱਜ ਲੈਂਦੇ ਆ, ਪਿੱਛੇ ਭੱਜ ਲੈਂਦੇ ਆ, ਨੌਜਵਾਨ ਅੱਗੇ ਭੱਜਦੇ ਆ, ਭੱਜਦੇ ਭੱਜਦੇ ਉਹ ਨੌਜਵਾਨ ਇੱਕ ਸਿਨੇਮੇ ਦੇ ਵਿੱਚ ਚਲੇ ਜਾਂਦੇ ਆ, ਇੱਕ ਥੀਏਟਰ ਦੇ ਵਿੱਚ ਚਲੇ ਜਾਂਦੇ ਆ। ਜਿੱਥੇ ਥੀਏਟਰ ਦੇ ਵਿੱਚ ਉਹ ਐਂਟਰ ਹੋ ਜਾਂਦੇ ਆ, ਤਾਂ ਉੱਥੇ ਜਦੋਂ ਉਹ ਐਂਟਰ ਹੋ ਜਾਂਦੇ ਆ ਤਾਂ ਉਹਨਾਂ ਨੂੰ ਲੱਭਣਾ ਮੁਸ਼ਕਲ ਹੋ ਜਾਂਦਾ। ਤਾਂ ਉਸੇ ਦੇ ਦੌਰਾਨ ਹੀ ਅੰਮ੍ਰਿਤਸਰ ਦੇ ਵਿੱਚ ਉਸ ਸਮੇਂ ਕਮਾਂਡਿੰਗ ਅਫਸਰ ਸਨ ਜੋਤੀ ਮੋਹਨ ਸਿੰਘ, ਉਹਨਾਂ ਕੋਲੇ ਇਹ ਗੱਲ ਪਹੁੰਚਦੀ ਹੈ ਤਾਂ ਉਹ ਆਪਣੀ ਬਟਾਲੀਅਨ ਦੇ ਵਿੱਚੋਂ ਕੁਝ ਫੌਜੀ ਜਵਾਨਾਂ ਨੂੰ ਉਸ ਸਿਨੇਮੇ ਦੇ ਵੱਲ ਤੋਰ ਦਿੰਦੇ ਆ ਕਿ ਜਾਓ, ਤਲਾਸ਼ੀ ਲਓ ਤੇ ਉਹਨਾਂ ਨੂੰ ਲੈ ਕੇ ਆਓ। ਤਾਂ ਜਦ ਜਿਹੜੇ ਫੌਜ ਦੇ ਜਵਾਨ ਉੱਥੇ ਪਹੁੰਚਦੇ ਆ, ਸਿਨੇਮੇ ਦੀ ਤਲਾਸ਼ੀ ਹੁੰਦੀ ਹੈ। ਸਿਨੇਮੇ ਦੀ ਤਲਾਸ਼ੀ ਦੌਰਾਨ ਉਹਨਾਂ ਨੂੰ ਫੜ ਲਿਆ ਜਾਂਦਾ ਹੈ। ਫੜ ਕੇ ਜਦ ਉਹਨਾਂ ਨੂੰ ਜਿਹੜੇ ਫੌਜ ਦਾ ਕੈਂਟ ਏਰੀਆ ਉਹਦੇ ਵਿੱਚ ਲੈ ਆਂਦਾ ਜਾਂਦਾ ਹੈ, ਫੌਜ ਦੇ ਕੈਂਪ ਦੇ ਵਿੱਚ ਲੈ ਕੇ ਆਂਦਾ, ਤਾਂ ਉਸ ਦੇ ਵਿੱਚ ਇੱਕ ਨੌਜਵਾਨ ਹੁੰਦਾ ਹੈ ਜੋ ਉਸ ਸਮੇਂ ਦੇ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਦਾ ਪੁੱਤਰ ਹੁੰਦਾ ਹੈ। ਤਾਂ ਪ੍ਰਤਾਪ ਸਿੰਘ ਕੈਰੋਂ ਦੇ ਪੁੱਤਰ ਨੂੰ ਜਿਹੜੇ ਹੈ ਫੌਜ ਦੇ ਕੈਂਪ ਆਫਿਸ ਦੇ ਵਿੱਚ ਲਿਆ ਕੇ ਉੱਥੇ ਉਹਦੇ ਨਾਲ ਚੰਗੀ ਉਹਦਾ ਸੇਵਾ ਪਾਣੀ ਕਰਦੀ ਹੈ ਫੌਜ। ਇਹ ਘਟਨਾ ਹੌਲੀ ਹੌਲੀ ਪ੍ਰਤਾਪ ਸਿੰਘ ਕੈਰੋਂ ਤੱਕ ਪਹੁੰਚਦੀ ਹੈ। ਜਦ ਰਾਤ ਨੂੰ ਪੁੱਤਰ ਨਹੀਂ ਆਉਂਦਾ, ਅਗਲੇ ਦਿਨ ਜਦ ਪਤਾ ਲੱਗਦਾ ਹੈ ਪ੍ਰਤਾਪ ਸਿੰਘ ਕੈਰੋਂ ਨੂੰ ਕਿ ਉਹ ਫੌਜ ਦੇ ਏਰੀਏ ਦੇ ਵਿੱਚ ਹੈ, ਪ੍ਰਤਾਪ ਸਿੰਘ ਕੈਰੋਂ ਨੂੰ ਜ਼ਾਹਰ ਹੈ ਗੁੱਸਾ ਵੀ ਆਇਆ ਹੋਣਾ। ਉਹ ਆਪਣੇ ਲਾਮ ਲਸ਼ਕਰ ਲੈ ਕੇ ਫੌਜ ਦੇ ਏਰੀਏ ਦੇ ਵਿੱਚ ਜਾਂਦੇ ਆ। ਤਾਂ ਫੌਜ ਦੇ ਏਰੀਏ ਵਿੱਚ ਐਂਟਰ ਹੋਣ ਤੋਂ ਪਹਿਲਾਂ ਉਹਨਾਂ ਨੂੰ ਕੋਈ ਵੀ VIP treatment ਨਹੀਂ ਦਿੱਤਾ ਜਾਂਦਾ। ਉਹਨਾਂ ਨੂੰ ਉੱਥੇ ਰੋਕ ਲਿਆ ਜਾਂਦਾ ਤੇ ਪੈਦਲ ਕਮਾਂਡਿੰਗ ਅਫਸਰ ਦੇ ਕਮਰੇ ਤੱਕ ਲਿਜਾਇਆ ਜਾਂਦਾ ਹੈ। ਉੱਥੇ ਜਾ ਕੇ ਉਹਨਾਂ ਤੋਂ ਸੌਰੀ ਫੀਲ ਕਰਵਾਈ ਜਾਂਦੀ ਹੈ। ਫੌਜ ਨੇ ਜਿਹੜੀ ਸੇਵਾ ਪਾਣੀ ਕਰਨੀ ਹੁੰਦੀ ਹੈ, ਕਰ ਲਈ ਹੁੰਦੀ ਹੈ। ਉਸ ਨੂੰ ਜਿਹੜਾ ਮਾਫੀ ਮੰਗਾ ਕੇ ਚੀਫ ਮਿਨਿਸਟਰ ਤੋਂ ਤੇ ਪੁੱਤਰ ਦੇ ਦਿੱਤਾ ਜਾਂਦਾ। ਪ੍ਰਤਾਪ ਸਿੰਘ ਕੈਰੋਂ ਜਵਾਹਰ ਲਾਲ ਨਹਿਰੂ ਦੇ ਬੜੇ ਨਜ਼ਦੀਕੀ ਸਨ। ਉਸ ਸਮੇਂ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਦੇ ਬੜੇ ਨਜ਼ਦੀਕੀ ਸਨ ਪ੍ਰਤਾਪ ਸਿੰਘ ਕੈਰੋਂ। ਇਹ ਮਾਮਲਾ ਜਦ ਮੀਡੀਆ ਦੇ ਵਿੱਚ ਆ ਜਾਂਦਾ ਹੈ, ਤਾਂ ਉਸ ਸਮੇਂ ਮੀਡੀਆ ਦੇ ਵਿੱਚ ਆਉਣ ਤੋਂ ਬਾਅਦ ਇਹ ਮਾਮਲਾ ਸੰਸਦ ਦੇ ਵਿੱਚ ਵੀ ਗੂੰਜਦਾ ਹੈ। ਜਦ ਸੰਸਦ ਦੇ ਵਿੱਚ ਤੇ ਚਰਚਾ ਹੁੰਦੀ ਹੈ, ਪ੍ਰਤਾਪ ਸਿੰਘ ਕੈਰੋਂ ਵੀ ਜਿਹੜੇ ਆ ਉਸ ਸਮੇਂ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨੂੰ ਇਸ ਮਾਮਲੇ ਤੇ ਕਹਿੰਦੇ ਆ, ਤਾਂ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਇਸ ਮਾਮਲੇ ਤੇ ਪ੍ਰਤਾਪ ਸਿੰਘ ਕੈਰੋਂ ਤੋਂ ਪੁੱਛਗਿੱਛ ਕਰਨ ਦੀ ਬਜਾਏ ਕਿ ਉਸਦੇ ਪੁੱਤਰ ਨੇ ਅਜਿਹਾ ਕੰਮ ਕਿਉਂ ਕੀਤਾ, ਕਿਉਂਕਿ ਜਦ ਪ੍ਰਤਾਪ ਸਿੰਘ ਕੈਰੋਂ ਇਸ ਐਡੇ ਵੱਡੇ ਅਹੁਦੇ ਤੇ ਨੇ ਤੇ ਉਹਨਾਂ ਦੇ ਪੁੱਤਰ ਨੇ ਐਡੀ ਘਟੀਆ ਹਰਕਤ ਕਿਉਂ ਕੀਤੀ, ਤਾਂ ਉਦੋਂ ਉਹਨੂੰ ਇਹ ਪੁੱਛਣ ਦੀ ਬਜਾਏ ਉਹ ਆਰਮੀ ਦੇ ਚੀਫ ਨੂੰ ਇੱਕ ਪੱਤਰ ਲਿਖਦੇ ਆ ਕਿ ਇਹ ਕੰਮ ਕਿਉਂ ਹੋਇਆ, ਇਹ ਚੀਜ਼ ਕਿਉਂ ਵਾਪਰੀ। ਤਾਂ ਉਸ ਸਮੇਂ ਦੇ ਆਰਮੀ ਦੇ ਚੀਫ ਜਨਰਲ ਜਿਹੜੇ ਆ ਉਹ ਥਮਈਆ ਸਨ। ਤਾਂ ਜਿਹੜਾ ਉਹ ਜਵਾਹਰ ਲਾਲ ਨਹਿਰੂ ਨੂੰ ਜਵਾਬ ਦਿੰਦੇ ਆ, ਉਹ ਜਵਾਬ ਸੁਣ ਕੇ ਤੁਸੀਂ ਵੀ ਕਹੋਗੇ ਕਿ ਇਹ ਜਵਾਬ ਇਤਿਹਾਸਕ ਜਵਾਬ ਹੈ। ਤਾਂ ਉਹ ਜਵਾਬ ਇਹ ਦਿੰਦੇ ਆ ਕਿ ਜੇਕਰ ਅਸੀਂ ਆਪਣੀਆਂ ਔਰਤਾਂ ਦੀ ਇੱਜ਼ਤ ਨਹੀਂ ਬਚਾ ਸਕਦੇ, ਤਾਂ ਫਿਰ ਤੁਸੀਂ ਕਿਵੇਂ ਸੋਚ ਸਕਦੇ ਹੋ ਕਿ ਅਸੀਂ ਸਰਹੱਦਾਂ ਤੇ ਆਪਣੇ ਦੇਸ਼ ਦੀ ਰਾਖੀ ਕਰ ਸਕਦੇ ਹਾਂ? ਤਾਂ ਕਮਾਲ ਦਾ ਜਵਾਬ ਉਸ ਸਮੇਂ ਦੇ ਜਿਹੜੇ ਜਨਰਲ ਥਮਈਆ ਸਨ ਉਹਨਾਂ ਵੱਲੋਂ ਦਿੱਤਾ ਜਾਂਦਾ ਹੈ। ਤਾਂ ਉਸ ਤੋਂ ਬਾਅਦ ਇਹ ਫਿਰ ਮਾਮਲਾ ਠੱਪ ਹੋ ਜਾਂਦਾ ਹੈ। ਤਾਂ ਇਹ ਇੱਕ ਇਤਿਹਾਸਕ ਕਦਮ ਉਠਾਇਆ ਗਿਆ ਸੀ ਭਾਰਤੀ ਫੌਜ ਵੱਲੋਂ ਤੇ ਇਤਿਹਾਸਕ ਜਿਹੜਾ ਜਵਾਬ ਦਿੱਤਾ ਗਿਆ ਸੀ ਭਾਰਤੀ ਫੌਜ ਦੇ ਜਨਰਲ ਵੱਲੋਂ ਕਿ ਜੇਕਰ ਅਸੀਂ ਆਪਣੀਆਂ ਔਰਤਾਂ ਦੀ ਰਾਖੀ ਨਹੀਂ ਕਰ ਸਕਦੇ, ਤਾਂ ਅਸੀਂ ਫਿਰ ਦੇਸ਼ ਦੀ ਰਾਖੀ ਕਿਵੇਂ ਕਰ ਸਕਦੇ ਹਾਂ? ਤਾਂ ਅਜਿਹਾ ਕੰਮ ਵੀ ਫੌਜ ਕਰ ਦਿੰਦੀ ਹੈ ਜਦੋਂ ਕਿਤੇ ਪਾਣੀ ਸਿਰ ਤੋਂ ਦੀ ਲੰਘਦਾ, ਕਿ ਚੀਫ ਮਿਨਿਸਟਰ ਦੇ ਪੁੱਤਰ ਦੀ ਵੀ ਸੇਵਾ ਪਾਣੀ ਫੌਜ ਜਦੋਂ ਕਰ ਦਿੰਦੀ ਹੈ। ਦੋਸਤੋ, ਇਹ ਘਟਨਾ ਤੁਸੀਂ ਸਭ ਨੇ ਸੁਣੀ ਹੈ ਕਿ ਕਿਵੇਂ ਪਟਿਆਲਾ ਦੇ ਵਿੱਚ ਪੁਲਿਸ ਦੇ ਕੁਝ ਇੰਸਪੈਕਟਰਾਂ ਤੇ ਮੁਲਾਜ਼ਮਾਂ ਵੱਲੋਂ ਇੱਕ ਫੌਜ ਦੇ ਕਰਨਲ ਨੂੰ ਬੁਰੀ ਤਰੀਕੇ ਨਾਲ ਕੁੱਟਿਆ ਗਿਆ। ਮੈਂ ਇਸ ਘਟਨਾ ਦੇ ਨਾਲ ਜੋੜਦਾ ਇੱਕ ਪੁਰਾਣੀ ਘਟਨਾ ਯਾਦ ਕਰਵਾਉਣੀ ਚਾਹੁੰਦਾ ਹਾਂ। 1959 ਦੀ ਘਟਨਾ ਹੈ, ਜਦੋਂ ਪੰਜਾਬ ਦੇ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਸਨ। ਪ੍ਰਤਾਪ ਸਿੰਘ ਕੈਰੋਂ ਦੇ ਨਾਲ ਜੁੜੀ ਫੌਜ ਦੀ ਇੱਕ ਘਟਨਾ ਤੁਹਾਡੇ ਨਾਲ ਸਾਂਝੀ ਕਰਦੇ ਹਾਂ। 1959 ਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ 5 ਜਾਟ ਰੈਜੀਮੈਂਟ ਉੱਥੇ ਮੌਜੂਦ ਸੀ। ਉਸ ਤੇ ਇੱਕ ਅਫਸਰ ਦੀ ਬਦਲੀ ਹੋਈ ਉੱਥੋਂ, ਉਸਨੇ ਜਾਣਾ ਸੀ, ਤਾਂ ਫੌਜ ਦੇ ਕਈ ਅਫਸਰ ਉਸ ਨੂੰ ਵਿਦਾਇਗੀ ਦੇਣ ਲਈ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਰੇਲਵੇ ਸਟੇਸ਼ਨ ਤੇ ਪਹੁੰਚਦੇ ਆ। ਰੇਲਵੇ ਸਟੇਸ਼ਨ ਤੇ ਪਹੁੰਚਦੇ ਆ, ਅਫਸਰ ਨੂੰ ਟ੍ਰੇਨ ਦੇ ਵਿੱਚ ਬਿਠਾਉਂਦੇ ਆ, ਗੱਲਾਂ ਬਾਤਾਂ ਕਰਦੇ ਟ੍ਰੇਨ 'ਚ ਬਿਠਾ ਦਿੰਦੇ ਆ, ਟ੍ਰੇਨ ਚੱਲ ਪੈਂਦੀ ਆ। ਉਸ ਤੋਂ ਬਾਅਦ ਜਦੋਂ ਵਾਪਸੀ ਕਰਦੇ ਆ ਤਾਂ ਅਫਸਰਾਂ ਦੇ ਨਾਲ ਉਹਨਾਂ ਦੀਆਂ ਪਤਨੀਆਂ ਵੀ ਸਨ। ਤਾਂ ਉੱਥੇ ਕੁਝ ਨੌਜਵਾਨ ਅਵਾਰਾਗਰਦੀ ਕਰਦੇ ਆਉਂਦੇ ਆ, ਰੌਲਾ ਰੱਪਾ ਪਾਉਂਦੇ ਆ ਤੇ ਇਹ ਸਭ ਕੁਝ ਕਰਦੇ ਆ, ਅਫਸਰਾਂ ਨੂੰ ਕੁਝ ਟਿੱਚਰਾਂ ਟੌਂਟ ਕਰਦੇ ਆ। ਤਾਂ ਇਸ ਦੇ ਦੌਰਾਨ ਉਹ ਇੱਕ ਅਫਸਰ ਦੀ ਪਤਨੀ ਦੇ ਨਾਲ ਛੇੜਖਾਨੀ ਵੀ ਕਰ ਜਾਂਦੇ ਆ। ਤਾਂ ਜਿਸ ਤੇ ਫੌਜ ਦੇ ਅਫਸਰ ਕੁਝ ਵਿਚਾਰ ਕਰਦੇ ਆ, ਚਰਚਾ ਕਰਦੇ ਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਗੁੱਸਾ ਆਉਂਦਾ ਹੈ, ਪਰ ਉਹ ਨੌਜਵਾਨ ਵੀ ਹਟਦੇ ਨਹੀਂ। ਤਾਂ ਇਸੇ ਦੌਰਾਨ ਜਦੋਂ ਮਾਮਲਾ ਵੱਧ ਜਾਂਦਾ ਤਾਂ ਫੌਜ ਦੇ ਅਫਸਰ ਉਹਨਾਂ ਦਾ ਪਿੱਛੇ ਭੱਜ ਲੈਂਦੇ ਆ, ਪਿੱਛੇ ਭੱਜ ਲੈਂਦੇ ਆ, ਨੌਜਵਾਨ ਅੱਗੇ ਭੱਜਦੇ ਆ, ਭੱਜਦੇ ਭੱਜਦੇ ਉਹ ਨੌਜਵਾਨ ਇੱਕ ਸਿਨੇਮੇ ਦੇ ਵਿੱਚ ਚਲੇ ਜਾਂਦੇ ਆ, ਇੱਕ ਥੀਏਟਰ ਦੇ ਵਿੱਚ ਚਲੇ ਜਾਂਦੇ ਆ। ਜਿੱਥੇ ਥੀਏਟਰ ਦੇ ਵਿੱਚ ਉਹ ਐਂਟਰ ਹੋ ਜਾਂਦੇ ਆ, ਤਾਂ ਉੱਥੇ ਜਦੋਂ ਉਹ ਐਂਟਰ ਹੋ ਜਾਂਦੇ ਆ ਤਾਂ ਉਹਨਾਂ ਨੂੰ ਲੱਭਣਾ ਮੁਸ਼ਕਲ ਹੋ ਜਾਂਦਾ। ਤਾਂ ਉਸੇ ਦੇ ਦੌਰਾਨ ਹੀ ਅੰਮ੍ਰਿਤਸਰ ਦੇ ਵਿੱਚ ਉਸ ਸਮੇਂ ਕਮਾਂਡਿੰਗ ਅਫਸਰ ਸਨ ਜੋਤੀ ਮੋਹਨ ਸਿੰਘ, ਉਹਨਾਂ ਕੋਲ ਇਹ ਗੱਲ ਪਹੁੰਚਦੀ ਹੈ ਤਾਂ ਉਹ ਆਪਣੀ ਬਟਾਲੀਅਨ ਦੇ ਵਿੱਚੋਂ ਕੁਝ ਫੌਜੀ ਜਵਾਨਾਂ ਨੂੰ ਉਸ ਸਿਨੇਮੇ ਦੇ ਵੱਲ ਤੋਰ ਦਿੰਦੇ ਆ ਕਿ ਜਾਓ, ਤਲਾਸ਼ੀ ਲਓ ਤੇ ਉਹਨਾਂ ਨੂੰ ਲੈ ਕੇ ਆਓ। ਤਾਂ ਜਦ ਜਿਹੜੇ ਫੌਜ ਦੇ ਜਵਾਨ ਉੱਥੇ ਪਹੁੰਚਦੇ ਆ, ਸਿਨੇਮੇ ਦੀ ਤਲਾਸ਼ੀ ਹੁੰਦੀ ਹੈ। ਸਿਨੇਮੇ ਦੀ ਤਲਾਸ਼ੀ ਦੌਰਾਨ ਉਹਨਾਂ ਨੂੰ ਫੜ ਲਿਆ ਜਾਂਦਾ ਹੈ। ਫੜ ਕੇ ਜਦ ਉਹਨਾਂ ਨੂੰ ਜਿਹੜੇ ਫੌਜ ਦਾ ਕੈਂਟ ਏਰੀਆ ਉਹਦੇ ਵਿੱਚ ਲੈ ਆਂਦਾ ਜਾਂਦਾ ਹੈ, ਫੌਜ ਦੇ ਕੈਂਪ ਦੇ ਵਿੱਚ ਲੈ ਕੇ ਆਂਦਾ, ਤਾਂ ਉਸ ਦੇ ਵਿੱਚ ਇੱਕ ਨੌਜਵਾਨ ਹੁੰਦਾ ਹੈ ਜੋ ਉਸ ਸਮੇਂ ਦੇ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਦਾ ਪੁੱਤਰ ਹੁੰਦਾ ਹੈ। ਤਾਂ ਪ੍ਰਤਾਪ ਸਿੰਘ ਕੈਰੋਂ ਦੇ ਪੁੱਤਰ ਨੂੰ ਜਿਹੜੇ ਹੈ ਫੌਜ ਦੇ ਕੈਂਪ ਆਫਿਸ ਦੇ ਵਿੱਚ ਲਿਆ ਕੇ ਉੱਥੇ ਉਹਦੇ ਨਾਲ ਚੰਗੀ ਉਹਦਾ ਸੇਵਾ ਪਾਣੀ ਕਰਦੀ ਹੈ ਫੌਜ। ਇਹ ਘਟਨਾ ਹੌਲੀ ਹੌਲੀ ਪ੍ਰਤਾਪ ਸਿੰਘ ਕੈਰੋਂ ਤੱਕ ਪਹੁੰਚਦੀ ਹੈ। ਜਦ ਰਾਤ ਨੂੰ ਪੁੱਤਰ ਨਹੀਂ ਆਉਂਦਾ, ਅਗਲੇ ਦਿਨ ਜਦ ਪਤਾ ਲੱਗਦਾ ਹੈ ਪ੍ਰਤਾਪ ਸਿੰਘ ਕੈਰੋਂ ਨੂੰ ਕਿ ਉਹ ਫੌਜ ਦੇ ਏਰੀਏ ਦੇ ਵਿੱਚ ਹੈ, ਪ੍ਰਤਾਪ ਸਿੰਘ ਕੈਰੋਂ ਨੂੰ ਜ਼ਾਹਰ ਹੈ ਗੁੱਸਾ ਵੀ ਆਇਆ ਹੋਣਾ। ਉਹ ਆਪਣੇ ਲਾਮ ਲਸ਼ਕਰ ਲੈ ਕੇ ਫੌਜ ਦੇ ਏਰੀਏ ਦੇ ਵਿੱਚ ਜਾਂਦੇ ਆ। ਤਾਂ ਫੌਜ ਦੇ ਏਰੀਏ ਵਿੱਚ ਐਂਟਰ ਹੋਣ ਤੋਂ ਪਹਿਲਾਂ ਉਹਨਾਂ ਨੂੰ ਕੋਈ ਵੀ VIP treatment ਨਹੀਂ ਦਿੱਤਾ ਜਾਂਦਾ। ਉਹਨਾਂ ਨੂੰ ਉੱਥੇ ਰੋਕ ਲਿਆ ਜਾਂਦਾ ਤੇ ਪੈਦਲ ਕਮਾਂਡਿੰਗ ਅਫਸਰ ਦੇ ਕਮਰੇ ਤੱਕ ਲਿਜਾਇਆ ਜਾਂਦਾ ਹੈ। ਉੱਥੇ ਜਾ ਕੇ ਉਹਨਾਂ ਤੋਂ ਸੌਰੀ ਫੀਲ ਕਰਵਾਈ ਜਾਂਦੀ ਹੈ। ਪੁਲਿਸ, ਫੌਜ ਨੇ ਜਿਹੜੀ ਸੇਵਾ ਪਾਣੀ ਕਰਨੀ ਹੁੰਦੀ ਹੈ, ਕਰ ਲਈ ਹੁੰਦੀ ਹੈ। ਉਸ ਨੂੰ ਜਿਹੜਾ ਮਾਫੀ ਮੰਗਾ ਕੇ ਚੀਫ ਮਿਨਿਸਟਰ ਤੋਂ ਤੇ ਪੁੱਤਰ ਦੇ ਦਿੱਤਾ ਜਾਂਦਾ। ਪ੍ਰਤਾਪ ਸਿੰਘ ਕੈਰੋਂ ਜਵਾਹਰ ਲਾਲ ਨਹਿਰੂ ਦੇ ਬੜੇ ਨਜ਼ਦੀਕੀ ਸਨ। ਉਸ ਸਮੇਂ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਦੇ ਬੜੇ ਨਜ਼ਦੀਕੀ ਸਨ ਪ੍ਰਤਾਪ ਸਿੰਘ ਕੈਰੋਂ। ਇਹ ਮਾਮਲਾ ਜਦ ਮੀਡੀਆ ਦੇ ਵਿੱਚ ਆ ਜਾਂਦਾ ਹੈ ਤਾਂ ਉਸ ਸਮੇਂ ਮੀਡੀਆ ਦੇ ਵਿੱਚ ਆਉਣ ਤੋਂ ਬਾਅਦ ਇਹ ਮਾਮਲਾ ਸੰਸਦ ਦੇ ਵਿੱਚ ਵੀ ਗੂੰਜਦਾ ਹੈ। ਜਦ ਸੰਸਦ ਦੇ ਵਿੱਚ ਤੇ ਚਰਚਾ ਹੁੰਦੀ ਹੈ, ਪ੍ਰਤਾਪ ਸਿੰਘ ਕੈਰੋਂ ਵੀ ਜਿਹੜੇ ਆ ਉਸ ਸਮੇਂ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨੂੰ ਇਸ ਮਾਮਲੇ ਤੇ ਕਹਿੰਦੇ ਆ, ਤੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਇਸ ਮਾਮਲੇ ਤੇ ਪ੍ਰਤਾਪ ਸਿੰਘ ਕੈਰੋਂ ਤੋਂ ਪੁੱਛਗਿੱਛ ਕਰਨ ਦੀ ਬਜਾਏ ਕਿ ਉਸਦੇ ਪੁੱਤਰ ਨੇ ਅਜਿਹਾ ਕੰਮ ਕਿਉਂ ਕੀਤਾ, ਕਿਉਂਕਿ ਜਦ ਪ੍ਰਤਾਪ ਸਿੰਘ ਕੈਰੋਂ ਇਸ ਐਡੇ ਵੱਡੇ ਅਹੁਦੇ ਤੇ ਨੇ ਤੇ ਉਹਨਾਂ ਦੇ ਪੁੱਤਰ ਨੇ ਐਡੀ ਘਟੀਆ ਹਰਕਤ ਕਿਉਂ ਕੀਤੀ, ਤਾਂ ਉਦੋਂ ਉਹਨੂੰ ਇਹ ਪੁੱਛਣ ਦੀ ਬਜਾਏ ਉਹ ਆਰਮੀ ਦੇ ਚੀਫ ਨੂੰ ਇੱਕ ਪੱਤਰ ਲਿਖਦੇ ਆ ਕਿ ਇਹ ਕੰਮ ਕਿਉਂ ਹੋਇਆ, ਇਹ ਚੀਜ਼ ਕਿਉਂ ਵਾਪਰੀ। ਤਾਂ ਉਸ ਸਮੇਂ ਦੇ ਆਰਮੀ ਦੇ ਚੀਫ ਜਨਰਲ ਜਿਹੜੇ ਆ ਉਹ ਥਮਈਆ ਸਨ। ਤਾਂ ਜਿਹੜਾ ਉਹ ਜਵਾਹਰ ਲਾਲ ਨਹਿਰੂ ਨੂੰ ਜਵਾਬ ਦਿੰਦੇ ਆ, ਉਹ ਜਵਾਬ ਸੁਣ ਕੇ ਤੁਸੀਂ ਵੀ ਕਹੋਗੇ ਕਿ ਇਹ ਜਵਾਬ ਇਤਿਹਾਸਕ ਜਵਾਬ ਹੈ। ਤਾਂ ਉਹ ਜਵਾਬ ਇਹ ਦਿੰਦੇ ਆ ਕਿ ਜੇਕਰ ਅਸੀਂ ਆਪਣੀਆਂ ਔਰਤਾਂ ਦੀ ਇੱਜ਼ਤ ਨਹੀਂ ਬਚਾ ਸਕਦੇ ਤਾਂ ਫਿਰ ਤੁਸੀਂ ਕਿਵੇਂ ਸੋਚ ਸਕਦੇ ਹੋ ਕਿ ਅਸੀਂ ਸਰਹੱਦਾਂ ਤੇ ਆਪਣੇ ਦੇਸ਼ ਦੀ ਰਾਖੀ ਕਰ ਸਕਦੇ ਹਾਂ?
ਤਾਂ ਕਮਾਲ ਦਾ ਜਵਾਬ ਉਸ ਸਮੇਂ ਦੇ ਜਿਹੜੇ ਜਨਰਲ ਥਮਈਆ ਸਨ, ਉਹਨਾਂ ਵੱਲੋਂ ਦਿੱਤਾ ਜਾਂਦਾ ਹੈ। ਤਾਂ ਉਸ ਤੋਂ ਬਾਅਦ ਇਹ ਫਿਰ ਮਾਮਲਾ ਠੱਪ ਹੋ ਜਾਂਦਾ ਹੈ। ਤਾਂ ਇਹ ਇੱਕ ਇਤਿਹਾਸਕ ਕਦਮ ਉਠਾਇਆ ਗਿਆ ਸੀ ਭਾਰਤੀ ਫੌਜ ਵੱਲੋਂ ਤੇ ਇਤਿਹਾਸਕ ਜਿਹੜਾ ਜਵਾਬ ਦਿੱਤਾ ਗਿਆ ਸੀ ਭਾਰਤੀ ਫੌਜ ਦੇ ਜਨਰਲ ਵੱਲੋਂ ਕਿ ਜੇਕਰ ਅਸੀਂ ਆਪਣੀਆਂ ਔਰਤਾਂ ਦੀ ਰਾਖੀ ਨਹੀਂ ਕਰ ਸਕਦੇ, ਤਾਂ ਅਸੀਂ ਫਿਰ ਦੇਸ਼ ਦੀ ਰਾਖੀ ਕਿਵੇਂ ਕਰ ਸਕਦੇ ਹਾਂ? ਤਾਂ ਅਜਿਹਾ ਕੰਮ ਵੀ ਫੌਜ ਕਰ ਦਿੰਦੀ ਹੈ ਜਦੋਂ ਕਿਤੇ ਪਾਣੀ ਸਿਰ ਤੋਂ ਦੀ ਲੰਘਦਾ, ਕਿ ਚੀਫ ਮਿਨਿਸਟਰ ਦੇ ਪੁੱਤਰ ਦੀ ਵੀ ਸੇਵਾ ਪਾਣੀ ਫੌਜ ਜਦੋਂ ਕਰ ਦਿੰਦੀ ਹੈ।